ਵਿਹਲੇ ਰਹੋ ਤੇ ਇਨਾਮ ਪਾਓ। ਪੰਜਾਬ ਦੇ ਵਿੱਚ ਵਿਹਲੇ ਰਹਿਣ ਦਾ ਕੰਪੀਟੀਸ਼ਨ ਹੋ ਰਿਹਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਇਸ ਦੇ ਵਿੱਚ ਲੋਕ ਹਿੱਸਾ ਵੀ ਲੈ ਰਹੇ ਨੇ। ਜੀ ਹਾਂ, ਪੰਜਾਬ ਦੇ ਇੱਕ ਪਿੰਡ ਨੇ ਇੱਕ ਅਜਿਹੀ ਪਹਿਲ ਕੀਤੀ ਹੈ ਜਿਸ ਦੀ ਹਰ ਪਾਸੇ ਚਰਚਾ ਹੋ ਰਹੀ ਹੈ, ਇੱਕ ਅਜਿਹਾ ਮੁਕਾਬਲਾ ਜਿਸ ਦੀ ਹਰ ਕੋਈ ਗੱਲ ਕਰ ਰਿਹਾ ਹੈ। ਮੋਗਾ ਦੇ ਇੱਕ ਪਿੰਡ ਘੋਲੀਆ ਖੁਰਦ ਦੇ ਵਿੱਚ ਵਿਲੱਖਣ ਹੀ ਮੁਕਾਬਲੇ ਦਾ ਆਯੋਜਨ ਕੀਤਾ ਗਿਆ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਜਿਸ ਦੇ ਵਿੱਚ ਲੋਕ ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਂਦੇ ਦੇਖੇ ਜਾ ਸਕਦੇ ਨੇ। ਹਰ ਉਮਰ ਵਰਗ ਦੇ ਲੋਕ ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਂਦੇ ਨਜ਼ਰ ਆ ਰਹੇ ਨੇ। ਕੁੜੀਆਂ ਕੀ, ਮੁੰਡੇ ਕੀ, ਬਜ਼ੁਰਗ, ਇੱਥੋਂ ਤੱਕ ਕਿ ਬੱਚੇ ਵੀ ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਂਦੇ ਦੇਖੇ ਗਏ ਨੇ। ਦੱਸ ਦਈਏ ਕਿ ਇਸ ਮੁਕਾਬਲੇ ਦੇ ਵਿੱਚ ਕੰਮ ਕੋਈ ਨਹੀਂ ਕਰਨਾ, ਬਸ ਵਿਹਲੇ ਰਹਿਣਾ ਹੈ ਤੇ ਜੋ ਇਸ ਮੁਕਾਬਲੇ ਦੇ ਵਿੱਚ ਜਿੱਤੇਗਾ ਉਸ ਨੂੰ ਇਨਾਮ ਮਿਲੇਗਾ। ਤਾਂ ਇਸ ਮੁਕਾਬਲੇ ਦਾ ਮਕਸਦ ਲੋਕਾਂ ਨੂੰ ਮੋਬਾਈਲ ਫੋਨ ਦੀ ਦੁਨੀਆ ਤੋਂ ਮੁਕਤ ਹੋਣ ਅਤੇ ਸਮਾਜਿਕ ਤੇ ਮਾਨਸਿਕ ਤੌਰ ਤੇ ਵਧੇਰੇ ਸਰਗਰਮ ਬਣਨ ਦੇ ਲਈ ਪ੍ਰੇਰਿਤ ਕਰਨਾ ਹੈ। ਇਸ ਮੁਕਾਬਲੇ ਦੇ ਵਿੱਚ ਭਾਗੀਦਾਰਾਂ ਨੂੰ ਸਭ ਤੋਂ ਲੰਬੇ ਸਮੇਂ ਤੱਕ ਮੋਬਾਈਲ ਫੋਨ ਤੋਂ ਬਿਨਾਂ ਬੈਠੇ ਰਹਿਣ ਦੇ ਲਈ ਇਨਾਮ ਦਿੱਤੇ ਜਾਣਗੇ।
ਮੋਟੋ ਤਾਂ ਇਹੀ ਹੈ ਜੀ, ਇਹਨੂੰ ਲੋਕਾਂ ਨੂੰ ਵੇਖਣਾ ਵੀ ਮੋਬਾਈਲ ਛੱਡ ਕੇ ਵਿਹਲਾ ਟਾਈਮ ਕਿੰਨਾ ਟਾਈਮ ਬੈਠ ਸਕਦੇ ਆ। ਮੋਬਾਈਲ ਤੋਂ ਦੂਰ ਕਰਨਾ ਜੀ ਅਸੀਂ, ਸਾਡਾ ਮੋਟੋ ਮੋਬਾਈਲ ਤੋਂ ਦੂਰ ਕਰਨਾ।
ਅ, ਜ਼ਿਆਦਾਤਰ ਆਪਾਂ ਦੇਖਦੇ ਹੈਗੇ ਹਾਂ ਕਿ ਰਿਸ਼ਤੇਦਾਰੀਆਂ ਸ- ਅ, ਜਿਹੜੇ ਸੰਯੁਕਤ ਪਰਿਵਾਰ ਹੈਗੇ ਨੇ, ਉਹ ਸਾਰੇ ਖਤਮ ਹੁੰਦੇ ਹੁੰਦੇ ਜਾਂਦੇ ਨੇ। ਕਿਵੇਂ ਲੱਗਦਾ ਹੈਗਾ
ਪਰਿਵਾਰ ਦੇ ਵਿੱਚ ਬੈਠਾ ਕੋਈ ਵੀ ਬੰਦਾ, ਹਰੇਕ ਦੇ ਕੋਲੇ ਫੋਨ ਆ ਜੀ, ਉਹ ਇੱਕ ਦੂਜੇ ਨਾਲ ਗੱਲ ਹੀ ਨਹੀਂ ਕਰਦਾ, ਫੋਨ ਫੋਨ 'ਤੇ ਲੱਗੇ ਰਹਿੰਦੇ ਜੀ।
ਅ, ਕਿ ਪ੍ਰਾਈਜ਼ ਵਗੈਰਾ ਵੀ ਇਹਨਾਂ ਨੂੰ ਦਿੱਤਾ ਗਿਆ, ਕੋਈ ਇਨਾਮ ਦਿੱਤੇ ਗਏ ਨੇ?
ਉਹ ਨੋਰਮਲ ਜਿਹਾ ਪ੍ਰਾਈਜ਼ ਵੀ ਦਿੱਤਾ ਗਿਆ ਜੀ, ਪ੍ਰਾਈਜ਼ ਵੀ ਰੱਖਿਆ ਗਿਆ ਨੋਰਮਲ ਜਿਹਾ, ਸੌ ਕੁ ਰੁਪਈਆ ਐਂਟਰੀ ਫੀਸ ਆ, ਪੰਤਾਲੀ ਕੁ ਸੌ ਰੁਪਈਆ ਪਹਿਲਾ ਪ੍ਰਾਈਜ਼ ਆ।
ਕਿੰਨੇ ਜਣੇ ਪਾਰਟੀਸਪੇਟ ਕਰ ਰਹੇ ਹੋ ਵੈਸੇ?
ਮੇਰੇ ਤਕਰੀਬਨ ਹੈਗੇ ਸੱਤਰ ਪਝੱਤਰ ਜਣੇ।
ਇਹ ਕਿੰਨੇ ਕੁ ਟਾਈਮ ਪੀਰੀਅਡ ਦਾ ਜਿਹੜਾ ਹੈਗਾ ਸਾਰਾ ਕੰਪੀਟੀਸ਼ਨ ਹੈ?
ਟਾਈਮ ਤਾਂ ਵੈਸੇ ਖੁੱਲ੍ਹਾ ਹੀ ਹੈ ਜੀ, ਖੁੱਲ੍ਹਾ ਹੀ ਟਾਈਮ, ਓਪਨ ਹੈ ਜੀ, ਹਾਂ, ਜਿੰਨਾ ਟਾਈਮ ਮਰਜ਼ੀ ਕੋਈ ਬੈਠ।
ਓਪਨ ਹੈ, ਜਿੰਨੀ ਦੇਰ ਮਰਜ਼ੀ, ਕੋਈ ਲਿਮਟ ਨਹੀਂ ਰੱਖੀ ਟਾਈਮ।
ਨਹੀਂ ਜੀ ਨਹੀਂ।
ਕੀ ਮੈਸੇਜ ਦੇਣਾ ਚਾਹੋਗੇ ਸਾਡੇ ਮਾਧਿਅਮ ਨਾਲ ਲੋਕਾਂ ਨੂੰ ਤੁਸੀਂ?
ਅਸੀਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਫੋਨ ਛੱਡੋ, ਫੋਨ ਤੋਂ ਫ੍ਰੀ ਹੋਵੋ, ਕੋਈ ਕੰਮ ਕਰ ਲਓ, ਕੋਈ ਬੁੱਕਾਂ ਪੜ੍ਹ ਲਓ। ਜੇ ਤੁਸੀਂ ਵਿਹਲੇ ਆ, ਜੇ ਤੁਹਾਡੇ ਕੋਲ ਕੋਈ ਕੰਮ ਹੈ ਨਹੀਂ ਗਾ ਤੇ ਬੁੱਕਾਂ ਪੜ੍ਹ ਲਓ, ਕੁਛ ਹੋਰ ਕੋਈ ਕੰਮ ਕਰ ਲਓ, ਕੋਈ ਐਕਟੀਵਿਟੀ ਕਰ ਲਓ, ਪਰ ਫੋਨ ਨਾ ਵੇਖੋ।
ਵਿਕਰਮਜੀਤ ਜੱਜ ਆ ਜੀ।
ਵਿਕਰਮ ਜੀ, ਅੱਜ ਇੱਕ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਪਿੰਡ ਘੋਲੀਏ ਦੇ ਵਿੱਚ, ਮੇਨ ਮੁੱਖ ਮੁੱਖ ਇਹਦਾ ਕੀ ਏਜੰਡਾ ਰਹੂਗਾ?
ਹਾਂਜੀ ਹਾਂਜੀ। ਮੁੱਖ ਏਜੰਡਾ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤਕਰੀਬਨ ਆਪਾਂ ਮੋਬਾਇਲ ਦਾ ਬਹੁਤ ਜ਼ਿਆਦਾ ਸ਼ਿਕਾਰ ਹੋ ਚੁੱਕੇ ਹਾਂ, ਕਿਤਾਬਾਂ ਤੋਂ ਦੂਰ ਹੋ ਚੁੱਕੇ ਹਾਂ ਆਪਾਂ ਬਹੁਤ। ਇੱਥੇ ਲਾਇਬ੍ਰੇਰੀ ਖੁੱਲ੍ਹੀ ਹੈ, ਬਹੁਤ ਘੱਟ ਲਾਇਬ੍ਰੇਰੀ 'ਚ ਆਉਂਦੇ ਲੋਕ, ਅਤੇ ਜਿਹੜਾ ਮਕਸਦ ਸਾਡਾ ਇਹੀ ਆ ਵੀ ਲੋਕਾਂ ਨੂੰ ਮੋੜਿਆ ਜਾਵੇ, ਕੁਛ ਨਾ ਕੁਛ ਕਿਤਾਬਾਂ ਪੜ੍ਹਨ ਵੱਲ ਮੋੜਿਆ ਜਾਵੇ। ਇਕਾਂਤ ਬਹਿਣਾ, ਲੋਕਾਂ ਨੂੰ ਸ਼ਾਂਤ ਬਹਿਣਾ ਸਿੱਖਣਾ ਚਾਹੀਦਾ ਅਤੇ ਸਾਡੀ ਕੋਸ਼ਿਸ਼ ਇਹੀ ਆ ਜੀ।
ਜੇ ਜਿਸ ਤਰੀਕੇ ਨਾਲ ਸੰਯੁਕਤ ਪਰਿਵਾਰ ਟੁੱਟਦੇ ਜਾ ਰਹੇ ਨੇ, ਕਿ ਤੁਹਾਨੂੰ ਲੱਗਦਾ ਵੀ ਜੇ ਇੱਦਾਂ ਅਸੀਂ ਕਰਾਂਗੇ, ਮੋਬਾਇਲ ਤੋਂ ਮੂੰਹ ਮੋੜਾਂਗੇ ਤੇ ਪਰਿਵਾਰ ਫਿਰ ਜੁੜ ਸਕਦੇ ਨੇ?
ਜੁੜ ਸਕਦੇ ਆ ਜੀ। ਅਸੀਂ ਪਰਿਵਾਰ ਦੇ ਜਿੰਨੇ ਜੀਅ ਆ, ਉਹ ਤੋਂ ਦੁੱਗਣੇ ਫੋਨ ਆ ਜੀ ਹਰ ਇੱਕ ਦੇ ਘਰੇ।
ਅਤੇ ਲੋਕ ਆਪੋ ਆਪਣੇ ਫੋਨ ਲੈ ਕੇ ਬਹਿ ਜਾਂਦੇ ਆ ਅਤੇ ਇੱਕ ਦੂਜੇ ਦਾ ਇਹ ਵੀ ਨਹੀਂ ਪਤਾ ਵੀ ਪਰਿਵਾਰ ਦਾ ਕੋਈ ਜੀਅ ਬਿਮਾਰ ਆ, ਉਹਦੇ ਬਾਰੇ ਵੀ ਨੌਲੇਜ ਨਹੀਂ ਕਿਸੇ ਨੂੰ ਜੀ।
ਕਿੰਨਾ ਟਾਈਮ ਰੱਖਿਆ, ਕਿੰਨੇ ਇਹਦੇ 'ਚ ਹੈਗੇ ਪਾਰਟੀਸਪੈਂਟ ਹੈਗੇ ਜੀ?
ਤੁਸੀਂ ਲਾ ਲਓ ਹਿਸਾਬ ਜੀ, ਸੱਠ ਪੈਂਹਠ ਤਾਂ ਬੰਦੇ ਤਕਰੀਬਨ ਅਸੀਂ ਲਿਖ ਤੇ, ਬਾਕੀ ਇਹ ਨਹੀਂ ਪਤਾ ਮੌਕੇ 'ਤੇ ਕੋਈ ਆ ਜੇ, ਹੋ ਸਕਦਾ ਵਿੱਚੋਂ ਰਹਿ ਵੀ ਜਾਣ ਜੀ, ਕਿਉਂਕਿ ਕਈ ਵਾਰੀ ਬੰਦਾ ਲਿਖਾ ਦਿੰਦਾ, ਫਿਰ ਕਹਿੰਦਾ ਯਾਰ ਹੋ ਸਕਦਾ ਬੈਠਿਆ ਨਾ ਜਾਵੇ ਵਿੱਚ।
ਬਹੁਤ ਵੱਡਾ ਉਪਰਾਲਾ ਤੁਸੀਂ ਚ- ਅਹ ਚੁਣਿਆ ਹੈਗਾ, ਕਿਵੇਂ ਲੱਗਦਾ ਇਸ ਉਪਰਾਲੇ?
ਹਾਂਜੀ। ਉਪਰਾਲਾ ਸਾਨੂੰ ਤਾਂ ਐਂ ਲੱਗਿਆ ਅਸੀਂ ਵੀ ਚੰਗੇ ਕੰਮ ਦੀ ਰੀਸ ਕੀਤੀ ਹੈ, ਚੰਗੇ ਕੰਮ ਦੀ ਰੀਸ ਲੋਕਾਂ ਨੂੰ ਵੀ ਕਰਨੀ ਚਾਹੀਦੀ ਹੈ ਜੀ।
ਮੈਂ ਇਹ 'ਚ ਹਿੱਸਾ ਇਸ ਲਈ ਲਿਆ ਕਿਉਂਕਿ ਮੈਂ ਬਹੁਤ ਜ਼ਿਆਦਾ ਮੋਬਾਇਲ ਦੇਖਦੀ ਹਾਂ ਅਤੇ ਇਸ ਤੋਂ ਬਾਅਦ ਮੈਂ ਕਹਿਣਾ ਚਾਹੁੰਦੀ ਹਾਂ ਕਿ ਹਾਂਜੀ।
ਮੋਬਾਈਲ ਜ਼ਿਆਦਾ ਦੇਖਦੇ ਹੋ ਤੁਸੀਂ? ਫਿਰ ਹੁਣ ਕਿਵੇਂ ਲੱਗਦਾ ਵੀ ਹਟ ਜਾਓਗੇ ਇੱਥੋਂ ਦੇਖ ਕੇ?
ਹਾਂਜੀ।
ਹੋਰ ਕੀ ਕੀ ਇੱਥੇ ਕਰਾਇਆ ਜਾਊਗਾ?
ਹੋਰ ਇੱਥੇ ਬਸ ਬੁੱਕਸ ਰੀਡ ਕਰਵਾਉਣਗੇ, ਕੁਛ ਖਾਣਾ ਪੀਣਾ ਨਹੀਂ ਹੈਗਾ ਗਾ, ਵਿਹਲੇ ਬੈਠਣਾ ਬਸ।
ਕਿੱਦਾਂ ਲੱਗੂਗਾ ਫਿਰ, ਕੱਟ ਲਓਗੇ? ਕਿੰਨਾ ਟਾਈਮ ਬੈਠੋਗੇ ਤੁਸੀਂ ਫਿਰ?
ਜਿੰਨਾ ਟਾਈਮ ਬਿਠਾਇਆ ਜਾਊਗਾ, ਉਨਾ ਟਾਈਮ ਬੈਠ ਲਾਂਗੇ।
ਜਿੰਨਾ ਟਾਈਮ ਬੈਠੇਗਾ ਬੈਠੋ।
ਹਾਂਜੀ।
ਸਰ, ਦਿਓ ਜਾਣਕਾਰੀ, ਅੱਜ ਜਿਹੜਾ ਕੰਪੀਟੀਸ਼ਨ ਕਰਾਇਆ ਜਾ ਰਿਹਾ, ਹਰ ਇੱਕ ਤਰ੍ਹਾਂ ਦੇ ਵੱਖ-ਵੱਖ, ਪਹਿਲਾਂ ਤਾਂ ਕੰਪੀਟੀਸ਼ਨ ਹੁੰਦੀ ਸੀਗੀ, ਹੁਣ ਜਿਹੜਾ ਹੈਗਾ ਇੱਕ ਵਿਹਲੇ ਰਹਿਣ ਦਾ ਕੀ ਟੌਪਿਕ ਹੈ, ਇਹ ਕੀ ਮੈਸੇਜ ਹੈ ਤੇ ਕੀ ਇਨਾਮ ਨੇ?
ਚਲੋ ਜੀ ਹਾਂਜੀ।
ਹਾਂਜੀ, ਵਿਹਲੇ ਰਹਿਣ ਦਾ ਮੁਕਾਬਲਾ ਕਰਾਇਆ ਜਾ ਰਿਹਾ ਪਿੰਡ ਘੋਲੀਆ ਖੁਰਦ ਵਿੱਚ। ਇਹਦਾ ਮੇਨ ਮਕਸਦ ਇਹੀ ਆ ਵੀ ਬੰਦੇ ਨੂੰ ਕੰਮਾਂ ਤੋਂ ਨਹੀਂ ਵਿਹਲੇ ਕਰਨਾ, ਹਾਲਾਂਕਿ ਵਿਹਲੇ ਬਹਿ ਕੇ ਮੁਕਾਬਲਾ ਕਰਨਾ, ਤੁਸੀਂ ਆਪਸ 'ਚ ਰਲ ਮਿਲ ਕੇ ਰਹਿਣਾ, ਗੱਲਾਂ ਬਾਤਾਂ ਕਰਨੀਆਂ, ਫੋਨ ਛੱਡਣੇ, ਨਸ਼ਿਆਂ ਤੋਂ ਦੂਰ ਹੋਣਾ। ਮੇਨ ਮਤਲਬ ਸਾਡਾ ਫੋਨ ਨੂੰ ਪਾਸੇ ਕਰਨਾ।
ਅ, ਰਾਜੀ, ਜਿਸ ਤਰੀਕੇ ਨਾਲ ਤੁਸੀਂ ਕੈਨੇਡਾ ਤੋਂ ਆ ਕੇ ਇੱਥੇ ਸ਼ੁਰੂਆਤ ਕੀਤੀ ਹੈਗੀ ਹੈ ਪੰਜਾਬ ਦੇ ਵਿੱਚ, ਤੁਸੀਂ ਪਹਿਲਾਂ ਕਿੱਦਾਂ ਅ, ਇਹਦੇ ਤੇ ਪ੍ਰਭਾਵਿਤ ਹੋਏ ਸੀਗੇ?
ਹਾਂਜੀ, ਇਹ ਪਹਿਲਾਂ ਕੰਪੀਟੀਸ਼ਨ ਅਸੀਂ ਗਹਿਲਾਂ 'ਚ ਵੇਖਿਆ ਸੀਗਾ, ਉਹਨੂੰ ਵੇਖ ਕੇ ਅਤੇ ਉੱਥੇ ਜਾਇਆ ਨਹੀਂ ਗਿਆ, ਪਰ YouTube 'ਤੇ ਵੇਖਿਆ, ਉਹ ਬਾਈ ਨਾਲ ਗੱਲ ਹੋਈ ਅਤੇ ਸਾਰਾ ਵੇਖਣ ਤੋਂ ਬਾਅਦ ਸਾਨੂੰ ਲੱਗਿਆ ਵੀ ਵਧੀਆ ਬੰਦੇ ਰਲ ਮਿਲ ਕੇ ਬੈਠੇ ਆ, ਫੋਨਾਂ ਤੋਂ ਸਾਈਡ 'ਤੇ ਰਹੇ ਆ। ਉਹਦਾ ਕਰਕੇ ਅਸੀਂ ਸੋਚਿਆ ਵੀ ਅਸੀਂ ਵੀ ਕਰਾਂਗੇ। ਮੁੰਡਿਆਂ ਨੇ ਰਾਏ ਕੀਤੀ ਅਤੇ ਅਸੀਂ ਕਾਮਯਾਬ ਹੋ ਗਏ ਪ੍ਰੋਗਰਾਮ ਕਰਨ।
ਪਰ ਲੱਗਦਾ ਵੀ ਜਿਸ ਤਰੀਕੇ ਨਾਲ ਅੱਜ ਦੀ ਪੀੜਾ ਨੌਜਵਾਨ ਪੀੜ੍ਹੀ ਹੈਗੀ ਹੈ, ਮੋਬਾਈਲ ਯੁੱਗ 'ਚ ਵੜਦੀ ਜਾ ਰਹੀ ਹੈ, ਅਸੀਂ ਕਿਤਾਬਾਂ ਨੂੰ ਭੁੱਲ ਗਏ ਹਾਂ, ਚਾਹੇ ਉਹ ਧਾਰਮਿਕ ਕਿਤਾਬਾਂ ਹੋਣ, ਚਾਹੇ ਸ਼ਾਸਤਰ ਹੋਣ, ਚਾਹੇ ਕਿਸੇ ਤਰ੍ਹਾਂ ਦੀਆਂ ਵੀ ਕਿਤਾਬਾਂ ਹੋਣ।
ਹਾਂਜੀ, ਕਿਤਾਬਾਂ ਬਾਰੇ ਜੇ ਕਿਸੇ ਨੂੰ ਕਹਿੰਦੇ ਆ, ਸਾਡੀ ਆਪ ਦੀ ਲਾਇਬ੍ਰੇਰੀ ਖੋਲ੍ਹੀ ਵੀ ਆ ਮਾਤਾ ਹਰਦੇਵ ਕੌਰ ਦੀ ਯਾਦ 'ਚ ਅੱਠਾਂ ਦਸਾਂ ਸਾਲਾਂ ਤੋਂ। ਬਹੁਤ ਛੋਟੇ ਬੱਚੇ ਆ ਜਿਹੜੇ ਕਿਤਾਬਾਂ ਲੈ ਕੇ ਜਾਂਦੇ ਆ, ਬਹੁਤ ਕਿਤਾਬਾਂ ਪਾਈਆਂ ਅਸੀਂ ਅਤੇ ਆਮ ਜਨਰੇਸ਼ਨ ਦੂਰ ਹੋ ਗਈ ਇਸ ਚੀਜ਼ ਤੋਂ, ਕਿਉਂਕਿ ਉਹ ਫੋਨ 'ਤੇ ਹੀ ਲੱਗੇ ਰਹਿੰਦੇ ਆ, ਉਦੋਂ ਅਗਾਂਹ ਲੰਘਦੇ ਨਹੀਂ ਫੋਨ ਤੋਂ।
ਗੱਲ ਕਰੀਏ ਕੰਪੀਟੀਸ਼ਨ ਦੀ, ਅੱਜ ਦੇ ਇਸ ਤੁਹਾਡੇ ਕੰਪੀਟੀਸ਼ਨ 'ਚ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਜਿਹੜੇ ਹੈਗੇ ਭਾਗ ਲੈ ਰਹੇ ਨੇ ਤੇ ਕਿੰਨੇ ਲੈ ਰਹੇ ਨੇ?
ਹਾਂਜੀ, ਇਹਦੇ 'ਚ ਸੱਠ ਪਲੱਸ ਬੰਦੇ ਭਾਗ ਲੈ ਰਹੇ ਆ, ਬੀਬੀਆਂ ਅਤੇ ਬੰਦੇ, ਬੱਚੇ ਵੀ ਆ। ਉਮਰ ਲਿਮਟ ਕੋਈ ਨਹੀਂ ਸੀਗੀ, ਜੋ ਬਹਿ ਸਕਦਾ, ਜਾਗ ਸਕਦਾ ਅਤੇ ਉਹ ਭਾਗ ਲੈ ਸਕਦਾ। ਯਾਨੀ ਕਿ ਹੁਣ ਸਾਡੇ ਕੋਲ ਤਕਰੀਬਨ ਇਸ ਵੇਲੇ ਸੱਤਰ ਬੰਦੇ ਬੈਠੇ ਆ ਜੀ।
ਤੇ ਹੈਂਡੀਕੈਪ ਵੀ ਕਾਫੀ ਹੁੰਦਾ ਤੁਹਾਨੂੰ ਲੱਗਦਾ?
ਹੈਂਡੀਕੈਪਟ ਵੀ ਆ, ਇੱਕ ਬਾਈ ਨੂੰ ਅੱਖਾਂ ਤੋਂ ਮਨਾਖਾ, ਉਹ ਵੀ ਬੈਠਾ।
ਸਾਡੀ ਕੋਈ ਕੰਡੀਸ਼ਨ ਨਹੀਂ ਸੀ, ਕੋਈ ਵੀ ਆ ਕੇ ਹਰੇਕ ਵਰਗ ਦਾ ਬੰਦਾ ਬਹਿ ਸਕਦਾ।
ਤੁਹਾਡੇ ਇਸ ਕੰਪੀਟੀਸ਼ਨ 'ਚ ਜਿਹੜੇ ਅੱਜ ਹਰ ਇੱਕ ਵਰਗ ਦਾ ਆਇਆ ਹੈ, ਜਿਸ ਨੂੰ ਨਹੀਂ ਦਿਖਦਾ ਉਹ ਵੀ ਆਇਆ ਹੈ, ਜਿਹਦਾ ਹੈਂਡੀਕੈਪ ਉਹ ਵੀ ਆਇਆ ਹੈ। ਕਿੱਦਾਂ ਦਾ ਲੱਗਦਾ ਇਹ ਪਹਿਲਾ ਉਪਰਾਲਾ ਜਿਹੜਾ ਹੈਗਾ ਤੁਹਾਨੂੰ, ਤੇ ਲੋਕਾਂ ਨੂੰ ਕੀ ਮੈਸੇਜ ਸਾਡੇ ਮਾਧਿਅਮ ਦੇ ਨਾਲ ਦੇਣਾ?
ਹਾਂਜੀ, ਇਹਦੇ ਨਾਲ ਸਾਨੂੰ ਵਧੀਆ ਲੱਗ ਰਿਹਾ ਵੀ ਸਾਰੇ ਕੋਈ ਮਤਭੇਦ ਨਹੀਂ ਕਿਸੇ ਨਾਲ, ਸਾਰੇ ਬੰਦੇ ਆ ਕੇ ਬੈਠੇ ਆ, ਰਲ ਮਿਲ ਕੇ ਬਹਿਣਗੇ ਤੇ ਲੋਕ ਕੋਸ਼ਿਸ਼ ਕਰਨਗੇ, ਗਾਂਹ ਵੀ ਲੋਕਾਂ ਨੂੰ ਗਾਈਡਲਾਈਨ ਮਿਲੂਗੀ ਵੀ ਅਸੀਂ ਫੋਨਾਂ ਤੋਂ ਦੂਰ ਰਹੀਏ।
ਤੁਹਾਡੇ ਵੱਲੋਂ ਇਹਨਾਂ ਨੂੰ ਕੀ ਮੈਸੇਜ ਹੈ ਜਿਹੜੇ ਇਸ ਟਾਈਮ ਤੁਹਾਡੇ ਕੰਪੀਟੀਸ਼ਨ 'ਚ ਬੈਠ ਰਹੇ ਨੇ?
ਭਾਈ ਇਹਨਾਂ ਨੂੰ ਇਹੀ ਮੈਸੇਜ ਆ ਵੀ ਭਾਈ ਫੋਨ ਤੋਂ ਦੂਰ ਰਹੋ, ਜੇ ਤੁਸੀਂ ਫੋਨ ਨੂੰ ਹੱਥ ਲਾ ਲਿਆ ਫਿਰ ਅਸੀਂ ਦੂਰ ਕਰ ਦੇਣਾ ਤੁਹਾਨੂੰ ਇੱਥੋਂ।
Thank you.